ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੈਨੂੰ ਇੰਨਾ ਆਖਿਆ ਕਿ ਤੁਸੀਂ ਕਦੀ ਸੰਤ ਭਿੰਡਰਾਂ ਵਾਲਿਆਂ ਨੂੰ ਭੁੱਲਣਾ ਨਹੀਂ ਹੈਗਾ, ਤੁਸੀਂ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ ਦੇ ਨਾਲ ਤੁਹਾਡਾ ਪਿਛੋਕੜ ਜੁੜਦਾ ਤੁਹਾਡੇ ਪਰਿਵਾਰ ਦਾ, ਉਹ ਕੀ ਕੀ ਪਿਛੋਕੜ ਹੈ ਤੁਹਾਡਾ, ਉਹ ਦੱਸੋਗੇ ਥੋੜਾ?
ਬਾਬਾ ਦੀਪ ਸਿੰਘ ਜੀ ਦੀ ਕੁਲ ਚੋਂ ਮੈਂ ਨੌਵੀਂ ਪੀੜ੍ਹੀ ਹੈਗਾ।
ਮਾਨ ਸਾਹਿਬ ਨੂੰ ਨਾਨਾ ਜੀ ਕਹਿ ਕੇ ਬੁਲਾਉਂਦੇ ਹੋ ਜਾਂ ਪ੍ਰਧਾਨ ਸਾਹਿਬ ਕਹਿ ਕੇ ਬੁਲਾਉਂਦੇ ਹੋ?
ਪਾਰਟੀ 'ਚ ਤਾਂ ਪ੍ਰਧਾਨ ਸਾਹਿਬ ਕਹਿ ਕੇ ਬੁਲਾਉਂਦੇ ਆ, ਕਿਉਂਕਿ ਪਾਰਟੀ ਦਾ ਕਲਚਰ ਹੈ।
ਹੂੰ ਐਕਸੈਂਟ ਤੁਹਾਡਾ ਮਾਨ ਸਾਹਿਬ ਵਰਗਾ ਹੀ ਆ ਜਮਾਂ ਹੀ, ਜਿਵੇਂ ਮਾਨ ਸਾਹਿਬ ਬੋਲਦੇ ਨੇ, ਇਮਾਨ ਸਿੰਘ ਮਾਨ ਬੋਲਦੇ ਨੇ, ਸਾਰੇ ਹੀ ਇਸੇ ਤਰ੍ਹਾਂ ਬੋਲਦੇ ਹੋ?
ਨਹੀਂ, ਫਿਰ ਕੰਪਲੀਮੈਂਟ ਹੈ ਕਿ ਇਹ ਕੋਈ ਮਾੜੀ ਚੀਜ਼ ਹੈ?
ਜਿਹੜੇ ਤੁਹਾਡੇ ਓਪੋਨੈਂਟਸ ਨੇ ਉਹ ਕਹਿ ਰਹੇ ਨੇ ਬਾਹਰੋਂ ਆ ਕੇ ਤੁਸੀਂ ਇੱਥੇ ਚੋਣ ਲੜ ਰਹੇ ਹੋ, ਉਹ ਇੱਥੋਂ ਦੇ ਰਹਿਣ ਵਾਲੇ ਨੇ। ਦੂਨ ਚ ਪੜ੍ਹਨ ਵਾਲਿਆਂ ਨੂੰ ਤਾਂ ਸੀਐਮ ਸਾਹਿਬ ਕਹਿੰਦੇ ਕਹਿੰਦੇ ਪੰਜਾਬੀ ਨਹੀਂ ਆਉਂਦੀ ਹੁੰਦੀ।
ਤੇ ਸੀਐਮ ਸਾਹਿਬ ਨੇ ਫਿਰ ਪੰਜਾਬ ਦਾ ਜਲੂਸ ਝੂਠ
ਤੁਹਾਡੇ ਨਾਨਾ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਸੀਐਮ ਮਾਨ ਨੇ ਜਿਹੜੇ ਉਹ ਲੋਕਲ ਮਾਨ ਨੇ, ਅਸੀਂ ਪਾਕਿਸਤਾਨ ਤੋਂ ਆਏ ਹੋਏ ਮਾਨ ਆ, ਕਹਿੰਦੇ ਸਾਡੇ 'ਚ ਆਹੀ ਫਰਕ ਹੈ।
ਫਿਰ ਇਹ ਕਾਫੀ ਡੂੰਘੀ ਗੱਲ ਹੈ।
ਪਿਛਲੀ ਵਾਰ ਮਾਨ ਸਾਹਿਬ ਜਿੱਤ ਗਏ ਸੀ, ਇਸ ਵਾਰ ਉਹਨਾਂ ਨੂੰ ਵੋਟਾਂ ਘੱਟ ਪਈਆਂ, ਰਹਿ ਗਏ ਸੀ, ਤਾਂ ਕੀ ਲੱਗਦਾ ਉਹ ਇੰਪੈਕਟ ਵੀ ਪਊਗਾ ਇਸ ਵਾਰ ਜਾਂ ਨਹੀਂ, ਰਿਵਾਈਵ ਹੋ ਕੇ ਉੱਪਰ ਆਉਂਗੇ?
ਨਹੀਂ, ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹਾਰਨ ਪਿੱਛੇ ਬਹੁਤ ਵੱਡੀ ਤਾਕਤਾਂ।
ਤੁਹਾਡੇ ਪਰਿਵਾਰ ਨੂੰ ਜਾਂ ਹੋਰ ਜਿੰਨੇ ਵੀ ਨੇ ਉਹਨਾਂ ਕਾਕਿਆਂ ਦੇ ਪਰਿਵਾਰ ਕਹਿ ਕੇ ਬੁਲਾਉਂਦੇ ਨੇ, ਕਹਿੰਦੇ ਕਾਕਾ ਕਲਚਰ ਚੱਲਦਾ ਇਹਨਾਂ ਦੇ।
ਧੰਨਵਾਦ ਕਰਦਾ ਕਿ ਮਹਾਰਾਜ ਨੇ ਮੈਨੂੰ ਉਹਨਾਂ ਵਰਗਾ ਨਹੀਂ ਬਣਾਇਆ ਤੇ ਪੰਜਾਬ ਤਾਂ ਇਹਨਾਂ ਨੇ ਲੁੱਟ ਲਿਆ ਜਿਵੇਂ ਅਬਦਾਲੀ ਨੇ ਲੁੱਟਿਆ ਸੀ।
ਹੂੰ ਹੂੰ ਪਰ ਉਹ ਤਾਂ ਕਹਿੰਦੇ ਕਹਿੰਦੇ ਪੰਜਾਬ ਸਭ ਤੋਂ ਪਹਿਲਾਂ ਵਾਲਿਆਂ ਨੇ ਲੁੱਟਿਆ, ਕਹਿੰਦੇ ਅਸੀਂ ਤਾਂ ਪੰਜਾਬ ਬਹੁਤ ਵਧੀਆ ਕਰਤਾ।
ਤੇ
ਸੁਖਬੀਰ ਬਾਦਲ ਕਹਿ ਰਹੇ ਕਹਿੰਦੇ ਰਹੇ ਨੇ, ਕਹਿੰਦੇ ਕੈਲੀਫੋਰਨੀਆ ਬਣਾ ਦੇਣਾ। ਸੀਐਮ ਸਾਹਿਬ ਕਹਿੰਦੇ ਅਸੀਂ ਦਿੱਲੀ ਮਾਡਲ ਲੈ ਕੇ ਆਂਦਾ ਸਾਰਾ, ਕਾਂਗਰਸ ਦਾ ਆਪਣਾ ਮਾਡਲ ਹੈ। ਕੀ ਲੱਗਦਾ ਪੰਜਾਬ ਨੂੰ ਕਿਹੜਾ ਮਾਡਲ ਚਾਹੀਦਾ?
ਪੰਜਾਬ ਕਿਸੇ ਨੇ ਨੱਕ ਚੋਂ ਖਿੱਚ ਲੈਣਾ ਬਾਲੀ, ਕਿਸੇ ਨੇ ਕੰਨ ਪੱਟ ਦੇਣਾ, ਕਿਸੇ ਨੇ ਉਂਗਲ ਵੱਢ ਦੇਣੀ, ਉਂਗਲ ਵੱਢ ਕੇ ਖੋਹ ਲੈਣਾ। ਸਾਰਾ ਪੰਜਾਬ ਦਾ ਸਰਮਾਇਆ ਲੁੱਟ ਕੇ ਇਹ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲ ਰਹੀਆਂ, ਇਹ ਦਿੱਲੀ ਤੋਂ ਕਿਉਂ ਚੱਲ ਰਹੀਆਂ?
ਹੂੰ
ਵਿਆਹ ਹੋਇਆ ਹੋਣਾ, ਤੁਹਾਡੇ ਬੱਚੇ ਹੋਣਗੇ, ਜੇ ਤੁਹਾਡੇ ਘਰੇ ਤੁਹਾਡੇ ਬੱਚੇ ਸੁਰੱਖਿਅਤ ਨਾ, ਸੋ ਜਦੋਂ ਤੁਸੀਂ ਵੀ ਸਾਡੀ ਟੀਮ 'ਚ ਆਇਓ, ਜਦੋਂ ਆਪਾਂ ਐਮ ਐਲ ਏ ਬਣ ਜਾਵਾਂਗੇ।
ਨਹੀਂ, ਵਿਆਹ ਜੇ ਹੋਣਾ ਸਾਡਾ। ਹੂੰ ਹਾਂਜੀ।
ਤੇ ਅੱਜ ਕੱਲ੍ਹ ਪੰਜਾਬ 'ਚ ਰਵਾਇਤ ਹੈ ਕਿ ਜਦੋਂ ਐਮ ਐਲ ਏ ਕੋਈ ਬਣਦਾ ਤੇ ਉਹਦਾ ਤੇ ਉਹਦੇ ਨਾਲਦਿਆਂ ਦਾ ਵਿਆਹ ਹੋ ਜਾਂਦਾ।
ਹੂੰ ਹਾਂ।
ਜੇ ਤੁਸੀਂ
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ barnala ਜ਼ਿਮਨੀ ਚੋਣਾਂ ਦੇ ਵਿੱਚ ਜੋ ਹੈ ਹੌਟ ਸੀਟ ਬਣਿਆ ਹੋਇਆ ਹੈ, ਜਿੱਥੋਂ gobind singh sandhu ਜੋ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ ਉਹ ਖੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਆਪਣੀ ਕਿਸਮਤ ਅਜ਼ਮਾਉਣ ਦੇ ਲਈ। ਤਾਂ ਗੱਲਬਾਤ ਕਰਾਂਗੇ। ਸੰਧੂ ਸਾਹਿਬ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ rajveer singh ਜੀ।
ਤਾਂ ਕੀ ਲੱਗਦਾ ਹੈ, ਕੀ ਕਹਿੰਦਾ barnala?
barnala ਦੁਖੀ ਹੈ ਤੇ barnala ਆਪ ਦਾ ਦੁੱਖ ਪ੍ਰਗਟ ਕਰੂਗਾ ਤੇਰਾਂ ਤਰੀਕ ਨੂੰ।
ਹੂੰ ਹੂੰ
ਤੇ ਇੱਥੇ ਸਮੱਸਿਆਵਾਂ ਬਹੁਤ ਜ਼ਿਆਦੀਆਂ ਹੈਗੀਆਂ, ਬਹੁਤ ਗੰਭੀਰ ਤੇ ਡੂੰਘੀ ਸਮੱਸਿਆਵਾਂ ਹੈਗੀਆਂ, ਤੇ ਮੈਨੂੰ ਪੂਰੀ ਆਸ ਹੈਗੀ ਹੈ ਕਿ ਲੋਕਾਂ ਨੇ ਐਤਕੀ
ਹੂੰ
ਝੂਠੇ ਲਾਰੇ ਲੱਪਿਆਂ ਪਿੱਛੇ ਨਹੀਂ ਲੱਗਣਾ ਤੇ ਲੋਕਾਂ ਨੇ ਇੱਕ ਅਸਲ ਬਦਲਾਅ ਲਿਆਉਣਾ।
ਪਿਛਲੀ ਵਾਰ ਮਾਨ ਸਾਹਿਬ ਜਿੱਤ ਗਏ ਸੀ, ਇਸ ਵਾਰ ਉਹਨਾਂ ਨੂੰ ਵੋਟਾਂ ਘੱਟ ਪਈਆਂ, ਰਹਿ ਗਏ ਸੀ, ਤਾਂ ਕੀ ਲੱਗਦਾ ਉਹ ਇੰਪੈਕਟ ਵੀ ਪਊਗਾ ਇਸ ਵਾਰ ਜਾਂ ਨਹੀਂ, ਰਿਵਾਈਵ ਹੋ ਕੇ ਉੱਪਰ ਆਉਂਗੇ?
ਨਹੀਂ, ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹਾਰਨ ਪਿੱਛੇ ਬਹੁਤ ਵੱਡੀ ਤਾਕਤਾਂ ਲੱਗੀਆਂ ਹੋਈਆਂ ਸੀਗੀਆਂ ਉਹਨਾਂ ਨੂੰ ਹਰਾਉਣ ਹਰਾਉਣ ਪਿੱਛੇ, ਤੇ ਕਿਤੇ ਨਾ ਕਿਤੇ ਉਹ ਆਪ ਦੇ ਸਟ੍ਰੈਟਜੀਜ਼ ਤੇ ਕਾਮਯਾਬ ਹੋ ਗਏ ਸੀਗੇ, ਆਪਾਂ ਕਿਤੇ ਠੰਡੇ ਪੈ ਗਏ ਸੀਗੇ। ਤੇ ਐਤਕੀ ਆਪਾਂ ਪੂਰੀ ਜ਼ੋਰ ਸ਼ੋਰ ਨਾਲ ਉਹਨਾਂ ਤਾਕਤਾਂ ਦਾ ਅਸੀਂ ਸਾਹਮਣਾ ਕਰ ਰਹੇ ਹਾਂ ਤੇ ਉਹਨਾਂ ਨੂੰ ਪੂਰਾ ਪੂਰਾ ਜਵਾਬ ਦੇਵਾਂਗੇ, ਤੇ ਤੁਸੀਂ ਦੇਖੋਗੇ ਕਿ ਐਤਕੀ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਭਰੋਸਾ ਕਰਨਾ।
ਤਾਂ ਲੋਕਾਂ ਦੇ ਵਿੱਚ ਜਾਂਦੇ ਹੋ, ਕੀ ਕੀ ਪ੍ਰੋਬਲਮਸ ਨੇ ਲੋਕਾਂ ਦੀਆਂ? ਜਿਵੇਂ ਮੰਨ ਲਓ ਇੱਥੋਂ ਦੇ ਜਿਹੜੇ ਤੁਹਾਡੇ ਹੋਰਨਾਂ ਪਾਰਟੀਆਂ ਦੇ ਕੈਂਡੀਡੇਟ ਨੇ, ਜਿਹੜੇ ਤੁਹਾਡੇ ਓਪੋਨੈਂਟਸ ਨੇ, ਉਹ ਕਹਿ ਰਹੇ ਨੇ ਬਾਹਰੋਂ ਆ ਕੇ ਤੁਸੀਂ ਇੱਥੇ ਚੋਣ ਲੜ ਰਹੇ ਹੋ, ਉਹ ਇੱਥੋਂ ਦੇ ਰਹਿਣ ਵਾਲੇ ਨੇ।
ਨਹੀਂ, ਦੇਖੋ, ਜਿਹੜੀ ਵਿਰੋਧੀ ਧਿਰ ਹੁੰਦੀ ਹੈ ਸਰ rajveer singh ਜੀ, ਉਹ ਲੋਕਤੰਤਰ 'ਚ ਸਭ ਤੋਂ ਜ਼ਰੂਰੀ ਭੂਮਿਕਾ ਨਿਭਾਉਂਦੀ ਹੈ। ਜੇ ਵਿਰੋਧੀ ਧਿਰ ਮਜ਼ਬੂਤ ਹੈ, ਸੱਤਾਧਾਰੀ ਧਿਰ ਮਜਬੂਰੀ ਚੋਂ ਲੋਕਾਂ ਦੇ ਹਿੱਤ 'ਚ ਕੰਮ ਕਰਦੀ ਹੈ, ਲੋਕ ਮੁੱਦਿਆਂ ਤੇ ਕੰਮ ਕਰਦੀ ਹੈ। ਜੇ ਜੇ ਸੱਤਾਧਾਰੀ ਧਿਰ ਨੂੰ ਤੁਸੀਂ ਬਾਨਵੇਂ ਦੇ ਤਰਾਨਵੇਂ ਕਰ ਦੋਗੇ, ਚੁਰਾਨਵੇਂ ਕਰ ਦੋਗੇ, ਤੇ ਫਿਰ ਉਹਨਾਂ 'ਚ ਉਹਨਾਂ ਖੋਰ ਹੰਕਾਰ ਵਧੀ ਜਾਂਦਾ ਤੇ ਉਸ ਹੰਕਾਰ ਵਿੱਚੋਂ ਉਹ ਲੋਕਾਂ ਦਾ ਸਾਥ ਛੱਡ ਜਾਂਦੀ ਹੈ, ਜਿਹੜੀ ਚੀਜ਼ ਅੱਜ ਇੱਥੇ ਬਰਨਾਲੇ ਨੂੰ ਬਰਨਾਲੇ 'ਚ ਦੇਖਣ ਨੂੰ ਮਿਲ ਰਹੀ ਹੈ। ਸੋ ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਯਾਦ ਕਰੋ ਸਮਾਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੀਗੇ, ਉਸ ਵੇਲੇ ਇਸ ਇਲਾਕੇ ਦੇ ਨੌ ਵਿਧਾਨ ਸਭਾ ਹਲਕੇ ਜਿਹੜੇ ਪੈਂਦੇ ਆ ਲੋਕ ਸਭਾ ਸੰਗਰੂਰ 'ਚ, ਉਹਨਾਂ ਚੋਂ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਦੀ ਗੈਰ ਹਾਜ਼ਰੀ ਨਹੀਂ ਸੀਗੀ। ਜਿਵੇਂ ਦੇਵ ਮਾਨ ਹੈਗੇ ਆ ਨਾਭੇ ਦੇ, ਉਹ ਪਹਿਲੇ ਦੋ ਦਿਨ ਸਾਈਕਲ ਤੇ ਸਫ਼ਰ ਕਰ ਰਹੇ ਸੀਗੇ ਨਾਭੇ ਤੋਂ ਵਿਧਾਨ ਸਭਾ ਤੱਕ, ਉਸ ਤੋਂ ਬਾਅਦ ਉਹ ਛੇ ਮਹੀਨੇ ਕੈਨੇਡਾ ਲਾ ਕੇ ਆਏ ਆ। ਇੱਥੇ ਕੋਈ ਵੀ ਨੁਮਾਇੰਦਾ ਆਮ ਆਦਮੀ ਪਾਰਟੀ ਦਾ ਇਲਾਕਾ ਛੱਡ ਕੇ ਨਹੀਂ ਗਿਆ। ਇਹਨਾਂ ਦੀ ਵੀ ਪੂਰੀ ਭੱਜ ਨੱਠ ਸੀਗੀ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਬਤੌਰ ਮੈਂਬਰ ਪਾਰਲੀਮੈਂਟ ਤੇ ਉਹਨਾਂ ਦੀ ਸਾਰੀ ਟੀਮ ਦੀ ਵੀ ਪੂਰੀ ਭੱਜ ਨੱਠ ਸੀਗੀ। ਇਹਦੇ ਨਾਲ ਇਲਾਕੇ ਦਾ ਬਹੁਤ ਫਾਇਦਾ ਹੁੰਦਾ। ਇਹੀ ਲੋਕਤੰਤਰ ਦੇ ਅਸੂਲ ਹੁੰਦੇ ਆ। ਸੋ ਮੈਂ ਆਸ ਕਰੂੰਗਾ, ਕਿਉਂਕਿ barnala ਸਾਰਾ ਸ਼ਹਿਰੀ ਇਲਾਕਾ ਹੈ ਤੇ ਇੱਥੇ ਸਾਰੇ ਬਹੁਤ ਸਿਆਣੇ ਲੋਕ ਰਹਿੰਦੇ ਆ, ਤੇ ਸਿਆਣੇ ਲੋਕ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਤੋਂ, ਇਹਨਾਂ ਗਲਤੀਆਂ ਤੋਂ ਪਰਹੇਜ਼ ਕਰਦੇ।
ਤਾਂ ਮਾਨ ਸਾਹਿਬ ਨੇ ਸਿਖਾਇਆ ਕੁਛ? ਕੀ ਕੀ ਸਿਖਾਇਆ ਮਾਨ ਸਾਹਿਬ ਨੇ? ਉਹਨਾਂ ਦਾ ਤਾਂ ਤਜਰਬਾ ਬਹੁਤ ਹੈ, ਪੂਰੀ ਜ਼ਿੰਦਗੀ ਉਹਨਾਂ ਨੇ ਲਾਤੀ। ਕੀ ਕੀ ਦੱਸਿਆ ਉਹਨਾਂ ਨੇ ਵੀ ਤੁਸੀਂ ਪਹਿਲੀ ਵਾਰ ਚੋਣ ਅਖਾੜੇ ਦੇ ਵਿੱਚ ਉਤਰੇ ਹੋ, ਵੀ ਗੋਬਿੰਦ ਸਿੰਘ ਸੰਧੂ ਇਹ ਕੰਮ ਕਰਨਾ ਜਾਂ ਇਹ ਨਹੀਂ ਕਰਨਾ, ਲੋਕਾਂ ਨਾਲ ਗੱਲਬਾਤ ਕਿਸ ਤਰੀਕੇ ਨਾਲ ਕਰਨੀ ਹੈ?
ਨਹੀਂ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੈਨੂੰ ਇੰਨਾ ਆਖਿਆ ਕਿ ਤੁਸੀਂ ਕਦੀ ਸੰਤ ਭਿੰਡਰਾਂ ਵਾਲਿਆਂ ਨੂੰ ਭੁੱਲਣਾ ਨਹੀਂ ਹੈਗਾ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਭੁੱਲਣਾ ਨਹੀਂ ਹੈਗਾ, ਤੁਸੀਂ ਆਪ ਦਾ ਪਿਛੋਕੜ ਹਮੇਸ਼ਾ ਮੂਹਰੇ ਰੱਖ ਕੇ ਚੱਲ ਚੱਲਣਾ ਤੇ ਆਪ ਦੀ ਸੋਚ ਤੇ ਕਾਇਮ ਰਹਿਣਾ ਤੇ ਤੁਸੀਂ ਲੋਕਾਂ ਨਾਲ ਵਫਾਦਾਰੀ ਤੇ ਇਮਾਨਦਾਰੀ ਨਾਲ ਵਿਚਰਨਾ।
ਹੂੰ ਤਾਂ ਬਾਬਾ ਦੀਪ ਸਿੰਘ ਜੀ ਦੇ ਨਾਲ ਤੁਹਾਡਾ ਪਿਛੋਕੜ ਜੁੜਦਾ ਤੁਹਾਡੇ ਪਰਿਵਾਰ ਦਾ, ਉਹ ਕੀ ਕੀ ਪਿਛੋਕੜ ਹੈ ਤੁਹਾਡਾ, ਉਹ ਦੱਸੋਗੇ ਥੋੜਾ?
ਬਾਬਾ ਦੀਪ ਸਿੰਘ ਜੀ ਦੀ ਕੁਲ ਚੋਂ ਮੈਂ ਨੌਵੀਂ ਪੀੜ੍ਹੀ ਹੈਗਾ।
ਹਾਂਜੀ।
ਬਾਬਾ ਦੀਪ ਸਿੰਘ ਜੀ ਨੇ ਜਦੋਂ ਮੁਗਲਾਂ ਦੇ ਖਿਲਾਫ ਜੰਗ ਚੱਲਦੀ ਸੀਗੀ, ਉਸ ਵੇਲੇ ਅੰਬਾਲਾ ਇਹ ਸਾਰਾ ਇਲਾਕਾ ਫਤਿਹ ਕੀਤਾ ਸੀਗਾ।
ਹੂੰ।
ਉੱਥੇ ਫਿਰ ਸ਼ਹਿਜ਼ਾਦਪੁਰ 'ਚ ਸਾਡਾ ਪਰਿਵਾਰ ਵਸ ਗਿਆ ਸੀਗਾ। ਮੈਨੂੰ ਇਸ ਗੱਲ ਦਾ ਬਹੁਤ ਮਾਣ ਵੀ ਹੈਗਾ ਤੇ ਇਸ ਗੱਲ ਦੀ ਘਬਰਾਹਟ ਵੀ ਹੁੰਦੀ ਹੈ ਕਿ ਕਿਤੇ ਮੈਂ ਜ਼ਿੰਦਗੀ 'ਚ ਇਹੋ ਜਿਹੇ ਗੈਰ ਅਸੂਲਾਂ ਅਸੂਲਾਂ ਨਾਲ ਕੋਈ ਇਹੋ ਜਿਹੇ ਕੰਮ ਨਾ ਕਰ ਲਾਂ ਜਿਹੜੇ ਕੰਮ ਮੇਰੇ ਪਰਿਵਾਰਕ ਪਿਛੋਕੜ ਤੇ ਇਤਿਹਾਸ ਤੇ ਕੋਈ ਦਾਗ ਲਾ ਸਕਣ।
ਹੂੰ। ਮਾਨ ਸਾਹਿਬ ਨਾਲ ਜੋ ਕੁਝ ਹੋਇਆ, ਤੁਹਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੰਮ੍ਰਿਤਸਰ ਆ ਜਿਹੜੀ ਉਹ ਹੋਂਦ ਦੇ ਵਿੱਚ ਆਉਂਦੀ ਆ, ਤਾਂ ਉਸ ਦੇ ਬਾਰੇ ਕੁਝ ਹੈ? ਕੁਝ ਮਾਨ ਸਾਹਿਬ ਕੀ ਕੀ ਦੱਸਦੇ ਹੁੰਦੇ ਨੇ? ਕਿਉਂਕਿ ਤੁਹਾਡੇ ਮਾਤਾ ਜੀ ਨੇ ਕਿਤਾਬ ਲਿਖੀ ਸੀ ਸਟੋਲਨ ਈਅਰਸ, ਤੁਹਾਡੇ ਮਾਤਾ ਜੀ ਕੀ ਕੀ ਦੱਸਦੇ ਹੁੰਦੇ ਨੇ, ਕੋਈ ਯਾਦਾਂ ਸਾਂਝੀਆਂ ਕਰਨੀਆਂ ਚਾਹੋ?
ਮੇਰੇ ਪਰਿਵਾਰ 'ਚ ਕੋਈ ਪਾਬੰਦੀ ਨਹੀਂ ਹੈਗੀ ਬਿਲਕੁਲ ਵੀ।
ਹੂੰ।
ਮੇਰੇ ਪਰਿਵਾਰ 'ਚ ਉਹ ਮੇਰੇ ਮਾਂ ਪਿਓ ਚਾਹੁੰਦੇ ਸੀਗੇ ਕਿ ਮੈਂ ਪਹਿਲਾਂ ਆਪਦੀ ਸਿੱਖਿਆ ਪੂਰੀ ਹਾਸਲ ਕਰਾਂ ਤੇ ਵਧੀਆ ਤੋਂ ਵਧੀਆ ਮੈਂ ਇੰਸਟੀਟਿਊਸ਼ਨਸ 'ਚ ਉਹਨਾਂ ਉਹਨਾਂ ਨੂੰ ਮਹਿਸੂਸ ਹੁੰਦਾ ਸੀਗਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਤੌਰ ਮੇਰੇ ਮਾਂ ਪਿਓ ਹੋਣ ਦੇ ਨਾਤੇ ਹੈਗੀ ਹੈ ਕਿ ਉਹ ਜੋ ਵੱਧ ਤੋਂ ਵੱਧ ਮੈਨੂੰ ਅਠਾਰਾਂ ਉੱਨੀ ਸਾਲ ਦੀ ਉਮਰ ਤੱਕ ਮੈਨੂੰ ਪ੍ਰੋਵਾਈਡ ਕਰ ਸਕਣ, ਉਹ ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ।
ਹੂੰ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਜਦੋਂ ਤੁਸੀਂ ਆਪ ਆਪ ਦੀ ਜ਼ਿੰਦਗੀ ਜਿਉਣ ਜੋਗੇ ਹੋ ਜਾਓਗੇ ਫਿਰ ਤੁਸੀਂ ਆਪ ਆਪ ਤੇ ਫੈਸਲੇ ਲੈ ਸਕਦੇ ਹੋ। ਸੋ ਮੈਂ ਸਮਝਦਾ ਕਿ ਹਰੇਕ ਦੇ ਮਾਂ ਪਿਓ ਇਹੀ ਆਪ ਦੇ ਬੱਚਿਆਂ ਨੂੰ ਸੇਧ ਦਿੰਦੇ ਆ, ਪਰ ਜ਼ਿਆਦਾਤਰ ਪਰਿਵਾਰ ਦੇ ਸਾਰੇ ਜਿਹੜੇ ਜੀਅ ਹੈਗੇ ਆ ਉਹ ਨਹੀਂ ਸੀ ਚਾਹੁੰਦੇ ਕਿ ਮੈਂ ਸਿਆਸਤ 'ਚ ਜਾਂ ਇਸ ਲਾਈਨ 'ਚ ਮੈਂ ਆਪਦੇ ਪੈਰ ਧਰਦਾ।
ਅੱਛਾ, ਚਾਹੁੰਦੇ ਨਹੀਂ ਸੀ, ਪਰਿਵਾਰ ਨਹੀਂ ਸੀ ਚਾਹੁੰਦਾ ਤੁਹਾਡਾ?
ਨਹੀਂ ਜੀ।
ਤੁਹਾਡੇ ਮਾਤਾ ਜੀ, ਤੁਹਾਡੇ ਫਾਦਰ ਸਾਹਿਬ?
ਨਹੀਂ ਜੀ, ਮੇਰੇ ਫਾਦਰ ਸਾਹਿਬ ਤੇ ਮੇਰੇ ਫਾਦਰ ਸਾਹਿਬ ਦੇ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਹੈਗਾ ਜਿਨ੍ਹਾਂ ਨੇ ਪਬਲਿਕ ਜੀਵਨ ਬਤੀਤ ਕੀਤਾ ਹੋਵੇ।
ਹੂੰ। ਕੋਈ ਵੀ ਸਿਆਸਤ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਨਹੀਂ ਸੀ।
ਨਹੀਂ।
ਮਾਨ ਸਾਹਿਬ ਨੂੰ ਦੇਖ ਕੇ ਹੀ ਆਏ ਹੋ ਇੱਧਰ ਜਾਂ ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਵੀ ਸਿਆਸਤ ਦੇ ਵਿੱਚ ਆਉਣਾ ਚਾਹੀਦਾ?
ਮੈਨੂੰ ਅਸਲ 'ਚ ਜਦੋਂ ਮੈਂ ਨਿਆਣਾ ਸੀਗਾ, ਮੈਨੂੰ ਲੋਕਾਂ 'ਚ ਰਹਿਣਾ ਬਹੁਤ ਪਸੰਦ ਸੀ ਤੇ ਲੋਕਾਂ 'ਚ ਵਿਚਰਨਾ।
ਹੂੰ।
ਜਦੋਂ ਮੇਰੇ ਤੋਂ ਕਿਸੇ ਲੋੜਵੰਦ ਵਿਅਕਤੀ ਲਈ ਕੋਈ ਚੀਜ਼ ਪੂਰੀ ਕੀਤੀ ਜਾਂਦੀ ਸੀਗੀ, ਮੈਨੂੰ ਸਕੂਨ ਮਹਿਸੂਸ ਹੁੰਦਾ ਸੀਗਾ।
ਹੂੰ।
ਅਤੇ ਮੈਨੂੰ ਯਾਦ ਹੈ ਜਦੋਂ ਆਪਾਂ ਇੰਨੇ ਕੁ ਹੁੰਦੇ ਸੀਗੇ, ਜਿਹੜਾ ਸ਼ਹੀਦੀ ਜੋੜ ਮੇਲਾ ਹੁੰਦਾ ਫਤਿਹਗੜ੍ਹ ਸਾਹਿਬ 'ਚ ਅਤੇ ਸਭਾ ਹੁੰਦੀ ਹੈ, ਉਹਦੇ 'ਚ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਨਾਨਕਿਆਂ ਦੇ ਪਿੰਡ ਵਿੱਚੋਂ ਅਸੀਂ ਸਾਰੇ ਪਿੰਡ ਦੇ ਬੱਚੇ ਇਕੱਠੇ ਕਰ ਲੈਂਦੇ ਸੀਗੇ ਅਤੇ ਆਪਾਂ ਪੰਜਾਹ ਸੱਠ ਸੌ ਬੱਚਿਆਂ ਦਾ ਜਥਾ ਬਣਾ ਕੇ ਅਸੀਂ ਉੱਥੋਂ ਫਤਿਹਗੜ੍ਹ ਸਾਹਿਬ ਕੋਠੀ ਤੋਂ ਜੈਕਾਰੇ ਲਾਉਂਦੇ ਲਾਉਂਦੇ ਆਪਾਂ ਸਭਾ ਦੀ ਸਟੇਜ ਤੱਕ ਲੈ ਕੇ ਜਾਂਦੇ ਸੀਗੇ।
ਹੂੰ। ਫਤਿਹਗੜ੍ਹ ਸਾਹਿਬ। ਹੂੰ। ਹੂੰ। ਤੁਹਾਡੇ ਮਾਨ ਸਾਹਿਬ ਦੇ ਜਿਹੜਾ ਘਰ ਆ ਉੱਥੋਂ ਉੱਥੋਂ ਲੈ ਕੇ ਤਲਾਣੀਆਂ ਤੋਂ ਗੁਰਦੁਆਰਾ ਸਾਹਿਬ ਤੱਕ।
ਅਤੇ ਬਿਲਕੁਲ ਜੀ, ਹਾਂਜੀ। ਸੋ ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਮੈਂ ਘੋੜਸਵਾਰੀ ਕਰਦਾ ਰਿਹਾ ਅਤੇ ਘੋੜਸਵਾਰੀ ਦਾ ਮੈਨੂੰ ਕੀੜਾ ਚਸਕਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀਗਾ ਅਤੇ ਪੂਰਾ ਦਿਨ ਘੋੜਿਆਂ 'ਚ ਰਹਿਣਾ, ਘੋੜਿਆਂ ਦੀ ਸੇਵਾ ਸੰਭਾਲ ਕਰਨੀ, ਉਹਨਾਂ ਦੇ ਸੁੰਬ ਸਾਫ਼ ਕਰਨੇ, ਉਹਨਾਂ ਦੀ ਮਾਲਿਸ਼ ਕਰਨੀ, ਉਹਨਾਂ ਦੀ ਸਵਾਰੀ ਕਰਨੀ, ਉਹਨਾਂ ਦੀ ਟ੍ਰੇਨਿੰਗ ਕਰਨੀ, ਉਹਨਾਂ ਦੀ ਫੀਡ ਦੇਖਣਾ ਕਿ ਕੀ ਉਹਨਾਂ ਨੂੰ ਆਪਾਂ ਖਵਾ ਪਿਆ ਰਹੇ ਹਾਂ, ਕਿਹੜੇ ਸਪਲੀਮੈਂਟਸ।
ਹੂੰ। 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 ਹੂੰ।
ਅਤੇ ਫਿਰ ਉਸ ਤੋਂ ਬਾਅਦ ਮੈਂ ਬੋਰਡਿੰਗ ਸਕੂਲਸ 'ਚ ਮੈਨੂੰ ਮੇਰੇ ਮਾਂ ਪਿਓ ਨੇ ਭੇਜਤਾ ਸੀਗਾ, ਕਿਉਂਕਿ ਮੇਰਾ ਸਾਰਾ ਪਰਿਵਾਰ ਪਬਲਿਕ ਸਕੂਲਸ ਅਤੇ ਬੋਰਡਿੰਗ ਸਕੂਲਸ 'ਚ ਪੜ੍ਹੇ ਹੈ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਬਿਸ਼ਪ ਕੋਟਨ ਸਕੂਲ ਸ਼ਿਮਲੇ 'ਚ ਪੜ੍ਹੇ ਹੈ।
ਹੂੰ। ਹੂੰ। ਹਾਂਜੀ, ਤੁਸੀਂ ਵੀ ਸ਼ਿਮਲੇ ਹੀ ਪੜ੍ਹੇ ਹੋ?
ਨਹੀਂ ਜੀ, ਮੈਂ ਡੂਨ ਸਕੂਲ 'ਚ ਦੇਹਰਾਦੂਨ 'ਚ, ਹਾਂਜੀ।
ਡੂਨ ਸਕੂਲ 'ਚ ਪੜ੍ਹੇ ਹੋ।
ਬਸ ਫਿਰ ਉਸ ਤੋਂ ਬਾਅਦ ਬੋਰਡਿੰਗ ਸਕੂਲ 'ਚ ਘੋੜਸਵਾਰੀ ਨਹੀਂ ਸੀਗੀ, ਸੋ ਉੱਥੋਂ ਮੈਂ ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਪਰਮਿਸ਼ਨ ਲਿੱਤੀ ਸੀਗੀ ਅਤੇ ਨਾਲ ਹੀ ਉੱਥੇ ਆਰਮੀ ਦਾ I M A ਸੀਗਾ, ਇੰਡੀਅਨ ਮਿਲਟਰੀ ਅਕੈਡਮੀ, ਅਤੇ ਉੱਥੇ ਮੈਨੂੰ ਪਰਮਿਸ਼ਨ ਲੈ ਕੇ ਉੱਥੇ ਮੈਂ ਜਾ ਕੇ ਪ੍ਰੈਕਟਿਸ ਕਰਦਾ ਸੀਗਾ।
ਹੂੰ। ਹੂੰ। ਹੂੰ।
ਅਤੇ ਜਦੋਂ ਨੈਸ਼ਨਲਸ ਆਉਂਦੇ ਸੀਗੇ ਜਾਂ ਜਿਹੜੀ ਦਿੱਲੀ ਦੀ ਵੱਡੀ ਖੇਡਾਂ ਹੈਗੀਆਂ ਘੋੜਿਆਂ ਦੀ, ਉਹਦੇ 'ਚ ਫਿਰ ਮੈਂ ਸਕੂਲ ਤੋਂ ਛੁੱਟੀ ਲੈ ਕੇ, ਸਪੈਸ਼ਲ ਲੀਵ ਲੈ ਕੇ ਮੈਂ ਜਾ ਕੇ ਹਿੱਸਾ ਲੈਂਦਾ ਸੀ।
ਹੂੰ।
ਉਸ ਤੋਂ ਬਾਅਦ ਸਕੂਲ ਦੇ ਦੌਰਾਨ ਵੀ ਮੈਂ ਚੌਵੀ ਘੰਟਿਆਂ ਚੌਵੀ ਘੰਟੇ ਮੈਂ ਕੋਸ਼ਿਸ਼ ਕਰਦਾ ਸੀਗਾ ਕਿ ਪ੍ਰਧਾਨ ਸਾਹਿਬ ਦੀ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮੈਂ ਸਪੀਚਾਂ ਦੇਖਦਾ ਰਹਿੰਦਾ ਸੀਗਾ, ਸੁਣਦਾ ਰਹਿੰਦਾ ਸੀਗਾ ਕਿ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਅਤੇ ਮੇਰੇ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਸਿਰਫ ਮੇਰੇ
ਮਾਨ ਸਾਹਿਬ ਨੂੰ ਨਾਨਾ ਜੀ ਕਹਿ ਕੇ ਬੁਲਾਉਂਦੇ ਹੋ ਜਾਂ ਪ੍ਰਧਾਨ ਸਾਹਿਬ ਕਹਿ ਕੇ ਬੁਲਾਉਂਦੇ ਹੋ?
ਪਾਰਟੀ 'ਚ ਤਾਂ ਪ੍ਰਧਾਨ ਸਾਹਿਬ ਕਹਿ ਕੇ ਬੁਲਾਉਂਦੇ ਆ, ਕਿਉਂਕਿ ਪਾਰਟੀ ਦਾ ਕਲਚਰ ਹੈ ਅਤੇ ਪਾਰਟੀ ਜੇ ਅਸੀਂ ਉਹਨਾਂ ਨੂੰ ਪ੍ਰਧਾਨ ਸਾਹਿਬ ਕਹਿੰਦੇ ਹਾਂ ਅਤੇ ਘਰੇ ਉਹਨਾਂ ਨੂੰ ਨਾਨਾ ਜੀ ਕਹਿੰਦੇ।
ਹੂੰ। ਹੂੰ। ਐਕਸੈਂਟ ਤੁਹਾਡਾ ਮਾਨ ਸਾਹਿਬ ਵਰਗਾ ਹੀ ਆ ਜਮਾਂ ਹੀ, ਜਿਵੇਂ ਮਾਨ ਸਾਹਿਬ ਬੋਲਦੇ ਨੇ, ਇਮਾਨ ਸਿੰਘ ਮਾਨ ਬੋਲਦੇ ਨੇ, ਸਾਰੇ ਹੀ ਇਸੇ ਤਰ੍ਹਾਂ ਬੋਲਦੇ ਹੋ? ਬੋਲਣ ਦਾ ਤਰੀਕਾ, ਤੌਰ ਤਰੀਕੇ ਸਾਰੇ ਉਦਾਂ ਦੇ ਹੀ ਨੇ।
ਨਹੀਂ, ਫਿਰ ਕੰਪਲੀਮੈਂਟ ਹੈ ਕਿ ਇਹ ਕੋਈ ਮਾੜੀ ਚੀਜ਼ ਹੈ?
ਹੂੰ।
ਇਹ ਕੰਪਲੀਮੈਂਟ ਹੈ ਕਿ ਇਹ ਮੈਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਮੇਰੀ ਪੰਜਾਬੀ ਬੜੀ ਟੁੱਟੀ ਫੁੱਟੀ ਜਿਹੀ ਹੈ ਅਤੇ ਹੌਲੀ ਹੌਲੀ ਹੁਣ ਸੁਧਰੂਗੀ।
ਕੰਪਲੀਮੈਂਟ ਵੀ ਆ ਤੁਹਾਡਾ ਇਹ, ਮੈਂ ਪੁੱਛ- ਮੈਂ ਉਹੀ ਪੁੱਛ ਰਿਹਾ ਮੈਂ। ਹੂੰ। ਹੂੰ ਦੂਨ ਚ ਪੜ੍ਹਨ ਵਾਲਿਆਂ ਨੂੰ ਤਾਂ ਸੀਐਮ ਸਾਹਿਬ ਕਹਿੰਦੇ ਕਹਿੰਦੇ ਪੰਜਾਬੀ ਨਹੀਂ ਆਉਂਦੀ ਹੁੰਦੀ।
ਤੇ ਸੀਐਮ ਸਾਹਿਬ ਨੇ ਫਿਰ ਪੰਜਾਬ ਦਾ ਜਲੂਸ ਵੀ ਤਾਂ ਕੱਢ ਕੇ ਰੱਖਤਾ ਨਾ। ਅੱਜ ਤੁਸੀਂ ਮੇਰੇ ਖਿਆਲ ਤੁਹਾਡੇ ਫਾਦਰ ਸਾਹਿਬ ਤੇ ਤੁਹਾਡੇ ਘਰ ਦੇ ਸਾਰੇ ਖੇਤੀਬਾੜੀ ਕਰਦੇ ਹੋਣਗੇ, ਉਹਨੇ ਤੁਸੀਂ ਫੋਨ ਕਰਕੇ ਉਹਨਾਂ ਨੂੰ ਪੁੱਛੋ, ਮੰਡੀ 'ਚ ਬੈਠੇ ਹੋਣਗੇ, ਪਿਛਲੇ ਪੰਦਰਾਂ ਦਿਨਾਂ ਦੇ ਹਾੜੇ ਕੱਢਦੇ ਫਿਰਦੇ ਆ।
ਹੂੰ ਹੂੰ ਹੂੰ
ਹੈਂ, ਮੰਡੀਆਂ 'ਚ ਪਿਛਲੇ ਪੰਦਰਾਂ ਦਿਨਾਂ ਦੀ ਅਨਾਜ ਧਰੀ ਹੋਈ ਹੈ।
ਹੂੰ
ਤੇ ਸੀਐਮ ਸਾਹਿਬ ਦੀ ਪਹਿਲੀ ਜ਼ਿੰਮੇਵਾਰੀ ਖੇਤੀ ਪ੍ਰਧਾਨ ਸੂਬੇ 'ਚ, ਖੇਤੀ ਪ੍ਰਧਾਨ ਸੂਬੇ ਦੀ ਅਗਵਾਈ ਕਰਦੇ ਹੋਏ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਸ਼ੈਲਰ ਮਾਲਕ ਨੇ, ਜਿਹੜੇ ਗੋਦਾਮ ਨੇ, ਉਹ ਗੋਦਾਮ ਖਾਲੀ ਕਰਵਾ ਕੇ ਮੰਡੀਆਂ ਦੀ ਤਿਆਰੀ ਕਰਾਉਣ।
ਹੂੰ ਹੂੰ ਹੂੰ
ਉਹਨਾਂ ਨੂੰ ਪਤਾ ਹੈ ਕਿ ਕਿਸਾਨਾਂ ਦੀ ਕਿਰਤ ਹੈ, ਇਸ ਸੂਬੇ ਦੀ ਇਕੋਨਮੀ ਹੈ, ਸੂਬੇ 'ਚ ਜਿਹੜੀ ਪੈਸਿਆਂ ਦੀ ਫਲੋ ਹੈ ਉਹ ਐਗਰੀਕਲਚਰ 'ਤੇ ਨਿਰਭਰ ਹੈਗੀ ਹੈ।
ਹੂੰ
ਜੇ ਕਿਸਾਨਾਂ ਨੇ ਚਾਰ ਪੰਜ ਮਹੀਨੇ ਮਿਹਨਤ ਕਰਕੇ ਆਹ ਫਸਲ ਆਪਦੀ ਤਿਆਰ ਕੀਤੀ ਹੈ, ਪੈਦਾਵਾਰ ਕੀਤੀ ਹੈ, ਮੰਡੀ 'ਚ ਲਿਆ ਕੇ ਕਿਸਾਨਾਂ ਨੇ ਧਰਤੀ ਹੈ, ਅੱਗੇ ਮੰਡੀਆਂ 'ਚੋਂ ਇਹ ਗੋਦਾਮਾਂ 'ਚ ਜਾਂਦੀ ਹੈ ਤੇ ਗੋਦਾਮਾਂ 'ਚ ਪਿਛਲੇ ਸਾਲ ਦੀ ਚੌਲ ਤੇ ਪਿਛਲੇ ਸਾਲ ਦਾ ਕਣਕ ਇੱਕ ਸੂਬੇ ਦੀ ਖੇਤੀ ਪ੍ਰਧਾਨ ਸੂਬੇ ਦੀ ਸਰਕਾਰ ਵਾਸਤੇ ਕੀ ਹੋ ਸਕਦਾ ਆਰਥਿਕ ਤੌਰ ਤੇ?
ਪਰ ਪਰ ਉਹ ਤਾਂ ਕਹਿੰਦੇ ਕਹਿੰਦੇ ਮੈਂ ਹੱਥੀਂ ਖੇਤੀ ਕੀਤੀ ਹੈ, ਸਾਰਾ ਕੁਝ ਕੀਤਾ ਹੋਇਆ ਹੈ। ਤੁਹਾਡੇ ਪਰਿਵਾਰ ਨੂੰ ਜਾਂ ਹੋਰ ਜਿੰਨੇ ਵੀ ਨੇ ਉਹਨਾਂ ਨੂੰ ਕਾਕਿਆਂ ਦੇ ਪਰਿਵਾਰ ਕਹਿ ਕੇ ਬੁਲਾਉਂਦੇ ਨੇ, ਕਾਕਾ ਕਲਚਰ ਚੱਲਦਾ ਇਹਨਾਂ ਦੇ।
ਮੈਂ ਤਾਂ ਜੀ ਦੇਖੋ ਜੇ ਜੋ ਮਰਜ਼ੀ ਉਹ ਸਾਨੂੰ ਕਹਿਣ, ਮੈਂ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਧੰਨਵਾਦ ਕਰਦਾ ਕਿ ਮਹਾਰਾਜ ਨੇ ਮੈਨੂੰ ਉਹਨਾਂ ਵਰਗਾ ਨਹੀਂ ਬਣਾਇਆ।
ਹੂੰ
ਮੈਂ ਆਸ ਕਰਦਾ ਕਿ ਕਦੀ ਵੀ ਮੇਰੇ 'ਚ ਉਹਨਾਂ ਵਰਗੀ ਕੋਈ ਆਦਤ ਨਾ ਆਵੇ ਬਿਲਕੁਲ ਵੀ ਝੂਠ ਬੋਲਣ ਦੀ।
ਤੁਹਾਡੇ ਨਾਨਾ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਸੀਐਮ ਮਾਨ ਨੇ ਜਿਹੜੇ ਉਹ ਲੋਕਲ ਮਾਨ ਨੇ, ਅਸੀਂ ਪਾਕਿਸਤਾਨ ਤੋਂ ਆਏ ਹੋਏ ਮਾਨ ਆ, ਕਹਿੰਦੇ ਸਾਡੇ 'ਚ ਆਹੀ ਫਰਕ ਹੈ।
ਫਿਰ ਇਹ ਕਾਫੀ ਡੂੰਘੀ ਗੱਲ ਹੈ।
ਤੁਹਾਨੂੰ
ਅਕਾਲੀ ਦਲ ਅੰਮ੍ਰਿਤਸਰ ਕਿਉਂ ਦਿੱਲੀ ਤੋਂ ਨਹੀਂ ਆਪਰੇਟ ਕਰਦਾ?
ਹੂੰ
ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਪੰਜਾਬੀਆਂ ਦੀ, ਸਿੱਖਾਂ ਦੀ ਇੱਕ ਖੇਤਰੀ ਪਾਰਟੀ ਹੈ, ਉਹਨੇ ਇੱਥੇ ਆਪਰੇਟ ਕਰਨਾ। ਇਸ ਪਾਰਟੀ ਨੇ ਆਪ ਦਾ ਸਰਮਾਇਆ ਇੱਥੇ ਲਾਉਣਾ, ਲੋਕਾਂ ਤੇ ਲਾਉਣਾ।
ਪਰ ਉਹ ਤਾਂ ਕਹਿੰਦੇ ਹੂੰ
ਇਹਨਾਂ ਨੇ ਇੱਥੇ ਮੀਡੀਆ ਨੂੰ ਡਰਾ ਧਮਕਾ ਕੇ, ਸਾਰਾ ਉਹਨਾਂ ਦਾ ਤਾਮਜਾਮ ਵਰਤ ਕੇ, ਉਹਨਾਂ ਤੇ ਪੈਸਾ ਲਾ ਕੇ, ਠੀਕ ਹੈ, ਇਹਨਾਂ ਨੇ ਉਹ ਸਾਰਾ ਸਰਮਾਇਆ ਉਹਨਾਂ ਅਠਾਈ ਸੂਬਿਆਂ 'ਚ ਵਸਤਾਈ, ਕਿਉਂਕਿ ਪੰਜਾਬ ਤਾਂ ਇਹਨਾਂ ਨੇ ਲੁੱਟ ਲਿਆ ਜਿਵੇਂ ਅਬਦਾਲੀ ਨੇ ਲੁੱਟਿਆ ਸੀ।
ਹੂੰ ਪਰ ਉਹ ਤਾਂ ਕਹਿੰਦੇ ਕਹਿੰਦੇ ਪੰਜਾਬ ਸਭ ਤੋਂ ਪਹਿਲਾਂ ਵਾਲਿਆਂ ਨੇ ਲੁੱਟਿਆ, ਕਹਿੰਦੇ ਅਸੀਂ ਤਾਂ ਪੰਜਾਬ ਬਹੁਤ ਵਧੀਆ ਕਰਤਾ,
ਤੇ ਤੁਸੀਂ ਬੜੇ ਇੰਟੈਲੀਜੈਂਟ ਹੋ ਤੇ ਅਸੀਂ ਹੁਣੇ ਸੀਐਮ ਦੇ ਇਲਾਕੇ 'ਚ ਬੈਠੇ ਹਾਂ ਕਿ ਨਹੀਂ ਬੈਠੇ?
ਦਾਅਵਾ ਕਰਦੇ ਨੇ ਸੀਐਮ ਸਾਹਿਬ। ਹੂੰ ਹੂੰ
ਹਾਂਜੀ। ਤੇ ਇਹ ਸਿਹਤ ਦੀ ਗੱਲ ਕਰਦੇ, ਸਿਹਤ ਸੇਵਾਵਾਂ ਦੀ ਗੱਲ,
ਉਹ ਕਹਿੰਦੇ ਮੁਹੱਲਾ ਕਲੀਨਿਕ ਖੋਲ੍ਹਤੇ ਅਸੀਂ।
ਮੁਹੱਲਾ ਕਲੀਨਿਕ ਖੋਲ੍ਹਤੇ। ਇੱਥੇ ਬਰਨਾਲੇ 'ਚ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਹੈਗਾ ਜਿੱਥੇ ਕਿਸੇ ਗਰੀਬ ਦਾ ਸਬਸਿਡਾਈਜ਼ਡ ਰੇਟ 'ਤੇ ਇਲਾਜ ਹੋ ਸਕਦਾ ਹੋਵੇ? ਹੈਗਾ?
ਕੋਈ ਵੀ ਇੱਕ ਦੱਸ ਦਿਓ।
ਹੂੰ।
ਹਾਂਜੀ, ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਤਾਂ ਮੇਰੇ ਤੋਂ ਪਹਿਲਾਂ ਚੀਜ਼ਾਂ ਪਤਾ ਲੱਗ ਜਾਂਦੀਆਂ।
ਤੁਸੀਂ ਸਭ ਤੋਂ ਜ਼ਿਆਦਾ ਦੇਖ ਲਿਆ barnala, ਪਿੰਡਾਂ 'ਚ ਵੀ ਜਾਂਦੇ ਹੋ, ਸ਼ਹਿਰਾਂ 'ਚ ਵੀ ਜਾਂਦੇ ਹੋ।
ਸਿੱਖਿਆ ਦੀ ਨਹੀਂ ਗੱਲ ਕਰਦੇ।
ਹੂੰ।
ਜਦੋਂ ਪਿਛਲੀ ਵਾਰੀ ਚੋਣ ਹੋਈ ਸੀਗੀ, ਇਹ ਨੱਚਦਾ ਸੀਗਾ ਗੱਡੀ ਤੇ ਕਿ ਤਲਵਾਰਾਂ ਦੀ ਕੀ ਲੋੜ ਹੈ, ਹਾਂ, ਕਲਮ ਚਾਹੀਦੀ ਹੈ।
ਹੂੰ।
ਜਦੋਂ ਪ੍ਰਧਾਨ ਸਾਹਿਬ ਤੇ ਟੀਚਰ ਕਰਦਾ ਸੀ, ਯਾਦ ਹੈ?
ਹੂੰ।
ਇਹ ਤਾਂ ਜੀ ਤਲਵਾਰਾਂ, ਯਾਦ ਹੈ ਤੁਹਾਨੂੰ? ਸ਼ਸਤਰ ਸਾਹਿਬ ਤੇ ਕੀ ਟੀਚਰ।
ਯਾਦ ਹੈ, ਯਾਦ ਹੈ।
ਹੁਣ ਉਹ ਗੱਲ ਕਰਦੇ ਨੇ ਕਲਮ ਦੀ, ਕਲਮ ਸਿੱਖਿਆ ਨਾਲ ਜੁੜਿਆ ਹੋਇਆ।
ਹੂੰ।
ਤੁਸੀਂ ਮੈਨੂੰ ਦੱਸੋ, ਇਹ ਸੀਐਮ ਦਾ ਇਲਾਕਾ, ਇੱਥੇ ਕੋਈ ਇੱਕ ਕਾਲਜ ਦੱਸ ਦਿਓ ਜਾਂ ਯੂਨੀਵਰਸਿਟੀ ਦੱਸ ਦਿਓ, ਹਾਇਰ ਐਜੂਕੇਸ਼ਨ ਦਾ ਕੋਈ ਇੱਕ ਇੰਸਟੀਟਿਊਸ਼ਨ ਦੱਸ ਦਿਓ ਜਿਹੜਾ ਭਗਵੰਤ ਜੀ ਛੱਡੋ, ਜਿਹੜੇ ਕਾਂਗਰਸ ਸਰਕਾਰ ਨੇ ਬਣਾਇਆ ਹੋਵੇ, ਜਿਹੜੇ ਬਾਦਲ ਸਰਕਾਰ ਨੇ ਬਣਾਇਆ ਹੋਵੇ, ਬੀਜੇਪੀ ਨਾਲ ਉਹਨਾਂ ਦਾ ਉਸ ਵੇਲੇ ਸਮਝੌਤਾ ਸੀ, ਰਿਸ਼ਤਾ ਸੀਗਾ, ਉਸ ਵੇਲੇ ਜਿਨ੍ਹਾਂ ਨੇ ਕੁਝ ਬਣਾਇਆ ਹੋਵੇ, ਕੋਈ ਇੱਕ ਚੀਜ਼ ਦੱਸ ਦੱਸ ਦਿਓ।
ਹੂੰ। ਹੂੰ। ਹੂੰ।
ਦੱਸੋ ਬਰਨਾਲੇ ਦਾ ਕੋਈ ਤੁਹਾਨੂੰ ਪਤਾ ਇੱਥੇ ਕਾਲਜ, ਕੋਈ ਇੰਸਟੀਟਿਊਸ਼ਨ ਜਿੱਥੇ ਹਾਇਰ ਐਜੂਕੇਸ਼ਨ ਦੀ ਸਟੱਡੀਜ਼ ਹੁੰਦੀ ਹੋ, ਦੱਸੋ। ਤੇ ਫਿਰ ਇਹ ਕਿਵੇਂ ਦਾਅਵਾ ਕਰ ਸਕਦੇ ਆ?
ਬਈ ਕੀ ਲੱਗਦਾ ਤੁਹਾਨੂੰ, ਜਿਵੇਂ ਮੰਨ ਲਓ ਤੁਸੀਂ ਪਹਿਲਾਂ ਗੱਲ ਕਰ ਲਈ, ਸਾਰਿਆਂ ਦੀ ਗੱਲ ਕਰ ਲਈ, ਸੁਖਬੀਰ ਬਾਦਲ ਕਹਿ ਰਹੇ ਕਹਿੰਦੇ ਰਹੇ ਨੇ, ਕਹਿੰਦੇ ਕੈਲੀਫੋਰਨੀਆ ਬਣਾ ਦੇਣਾ, ਸੀਐਮ ਸਾਹਿਬ ਕਹਿੰਦੇ ਅਸੀਂ ਦਿੱਲੀ ਮਾਡਲ ਲੈ ਕੇ ਆਂਦਾ ਸਾਰਾ, ਕਾਂਗਰਸ ਦਾ ਆਪਣਾ ਮਾਡਲ ਹੈ। ਕੀ ਲੱਗਦਾ ਪੰਜਾਬ ਨੂੰ ਕਿਹੜਾ ਮਾਡਲ ਚਾਹੀਦਾ?
ਪੰਜਾਬ ਨੂੰ ਪੰਜਾਬ ਨੂੰ ਪੰਜਾਬ ਪੱਖੀ, ਪੰਥ ਪੱਖੀ ਸੀਰੀਅਸ ਲੋਕਾਂ ਦੀ ਲੋੜ ਹੈ।
ਬਾਹਰਲਾ ਮਾਡਲ ਚਾਹੀਦਾ ਕੋਈ ਪੰਜਾਬ ਨੂੰ? ਹੂੰ।
ਐਂਡ ਜਿਹੜੇ ਲੋਕ ਝੂਠੇ ਦਾਅਵੇ ਨਾ ਕਰਨ। ਹੁਣ ਤੁਸੀਂ ਦੇਖਿਓ, ਮੇਰੀ ਸਾਰੀ ਚੋਣ ਮੁਹਿੰਮ 'ਚ ਮੈਂ ਕੋਈ ਦਾਅਵਾ ਨਹੀਂ ਕਰਨਾ, ਪਰ ਜੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਬਰਨਾਲੇ ਦੇ ਲੋਕ ਮੇਰੇ ਤੇ ਭਰੋਸਾ ਕਰਕੇ ਮੇਰੇ ਨਾਲ ਇੱਕ ਰਿਸ਼ਤਾ ਬਣਾ ਲੈਂਦੇ ਹੈ, ਤੇ ਮੈਂ ਰੱਬ ਤੋਂ ਡਰ ਕੇ ਕਹਿੰਦਾ ਹਾਂ ਕਿ ਉਹ ਕਦੀ ਵੀ ਮੈਂ ਮੌਕਾ ਨਹੀਂ ਦਊਂਗਾ ਬਰਨਾਲੇ ਦੇ ਲੋਕਾਂ ਨੂੰ ਕਿ ਇਹ ਰਿਸ਼ਤਾ ਟੁੱਟੇ।
ਹੂੰ। ਹੂੰ। ਹੂੰ।
ਉਹਦੇ 'ਚ ਅਸੀਂ ਸਾਰਾ ਕੁਝ ਕਰਨਾ ਹੈ। ਮੈਨੂੰ ਸਾਰੀ ਕੱਲੀ ਕੱਲੀ ਚੀਜ਼ ਦਾ ਪਤਾ ਹੈ ਕਿ ਮੈਂ ਇੱਥੇ ਕੀ ਕਰਨਾ।
ਹੂੰ।
ਠੀਕ ਹੈ ਜੀ। ਐਂਡ ਜਦੋਂ ਉਹ ਮੌਕਾ ਮਿਲੂਗਾ, ਜਦੋਂ ਲੋਕ ਦੇਖਣਗੇ ਕਿ ਭਾਈ ਇਹ ਚੀਜ਼ ਹੋ ਰਹੀ ਹੈ, ਲੋਕ ਇੱਕ ਦੂਜੇ ਨਾਲ ਗੱਲਾਂ ਕਰਨਗੇ ਕਿ ਯਾਰ ਇਹ ਵਾਕਈ ਬੰਦਾ ਝੂਠ ਵੀ ਨਹੀਂ ਬੋਲਦਾ, ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ, ਇਹ ਤਾਕਤ ਆਪਦੀ ਜੇਬ 'ਚ ਨਹੀਂ ਰੱਖਦਾ, ਇਹ ਤਾਕਤ ਲੋਕਾਂ ਨੂੰ ਟਰਾਂਸਫਰ ਕਰਦਾ। ਕਿਉਂਕਿ ਦੇਖੋ, ਜੇ ਮੇਰੇ ਕੋਲ ਇਹ ਸੰਵਿਧਾਨਕ ਤਾਕਤ ਆਉਂਦੀ ਹੈ, ਤਾਕਤ ਤਾਂ ਲੋਕਾਂ ਦੀ ਹੈ। ਅੱਜ ਤਾਂ ਮੈਂ ਲੋਕਾਂ ਦੇ ਹਾੜੇ ਕੱਢ ਰਿਹਾ, ਮੈਂ ਲੋਕਾਂ ਦੀਆਂ ਮਿੰਨਤਾਂ ਕਰ ਰਿਹਾ, ਮੈਂ ਲੋਕਾਂ ਨੂੰ ਕਹਿ ਰਿਹਾ ਬਰਨਾਲੇ ਦੇ ਲੋਕਾਂ ਨੂੰ ਕਿ ਇੱਕ ਵਾਰ ਦੋ ਸਾਲਾਂ ਲਈ ਮੇਰੇ ਨਾਲ ਇਹ ਰਿਸ਼ਤਾ ਤੈਅ ਕਰਕੇ ਦੇਖ ਲਓ। ਜੇ ਇਹ ਚੀਜ਼ ਉਹਨਾਂ ਦੇ ਜ਼ਿਹਨ 'ਚ ਪੈ ਗਈ ਤੇ ਉਹਨਾਂ ਨੇ ਕਰਤਾ, ਠੀਕ ਹੈ ਜੀ, ਫਿਰ ਪਹਿਲਾਂ ਤਾਂ ਮੈਂ ਸਾਰਾ barnala ਸੁਰੱਖਿਅਤ ਕਰੂੰਗਾ।
ਹੂੰ।
ਅੱਜ ਇੱਥੇ ਕੋਈ ਸੁਰੱਖਿਅਤ ਨਹੀਂ ਹੈਗਾ।
ਕੋਈ ਪੰਜ ਕੰਮ ਦੱਸ ਸਕਦੇ ਹੋ ਜਿਹੜੇ ਬਰਨਾਲੇ ਖਾਤਰ ਤੁਸੀਂ ਸੋਚੇ ਹੋਣ ਵੀ ਬਰਨਾਲੇ ਖਾਤਰ ਮੈਂ ਇਹ ਕੰਮ ਕਰਨੇ ਨੇ, ਤੁਹਾਡੀ ਲਿਸਟ ਤੇ ਹੋਣ?
ਮੈਂ ਤੁਹਾਨੂੰ ਦੱਸਿਆ, ਪਹਿਲਾਂ ਤਾਂ ਮੈਂ ਲਾਅ ਐਂਡ ਆਰਡਰ ਦੀ ਇੱਥੇ ਸਥਿਤੀ ਬਿਲਕੁਲ ਸਾਫ਼ ਕਰ ਦੇਣੀ।
ਹੂੰ
ਇੱਥੇ ਅਸੀਂ ਜਦੋਂ ਸੰਵਿਧਾਨਕ ਤਾਕਤ ਆਊਗੀ, ਆਪਾਂ ਪਬਲਿਕ ਦੇ ਸਹਿਯੋਗ ਨਾਲ ਹਰ ਹਰ ਗਲੀ 'ਚ, ਹਰ ਮੁਹੱਲੇ 'ਚ ਆਪਾਂ ਟੀਮਾਂ ਬਣਾਵਾਂਗੇ।
ਹੂੰ
ਟੀਮਸ ਬਣਾ ਕੇ ਅਸੀਂ ਆਪ ਲਾਅ ਐਂਡ ਆਰਡਰ ਤੇ ਕਾਨੂੰਨ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਥਾਂ 'ਚ ਲਵਾਂਗੇ। ਅਸੀਂ ਗਸ਼ਤ ਰੱਖਾਂਗੇ, ਆਪਾਂ ਦੇਖਾਂਗੇ ਕਿਤੇ ਕੋਈ ਸ਼ੱਕੀ ਚੀਜ਼ ਹੈਗੀ ਹੈ, ਕੋਈ ਚੋਰ ਹੈਗਾ, ਕੋਈ ਕੋਈ ਲੁੱਟ ਖਸੁੱਟ ਕਰਨ ਵਾਲਾ, ਫਿਰੌਤੀਆਂ ਮੰਗਣ ਵਾਲਾ, ਕੋਈ ਗੁੰਡਾ।
ਹੂੰ
ਜਿਹੜੀ ਅੱਜ ਗੁੰਡਾਗਰਦੀ ਚੱਲ ਰਹੀ ਹੈ, ਛੇ ਵਜੇ ਅੱਜ ਸਾਰੀਆਂ ਦੁਕਾਨਾਂ ਸ਼ਹਿਰ ਦੀਆਂ ਬੰਦ ਹੋ ਜਾਣ।
ਹੂੰ
ਕੋਈ ਤੁਸੀਂ ਦੇਖਿਆ ਇਲਾਕਾ ਕਿਤੇ ਵੀ ਦੇਸ਼ 'ਚ ਜਿੱਥੇ ਛੇ ਵਜੇ ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ? ਹਰ ਦੁਕਾਨਦਾਰ, ਹਰ ਵਪਾਰੀ ਇੱਥੇ ਹਾਂ, ਇੱਥੇ ਛੇ ਵਜੇ ਸਾਰਾ ਬੰਦ ਹੋ, ਛੇ ਸੱਤ ਵਜੇ ਸਭ ਬੰਦ ਹੋ ਜਾਂਦੀ ਤੇ ਸਾਰੇ ਡਰਦੇ ਆ।
ਨੌ ਵਜੇ ਬੰਦ ਹੁੰਦੇ ਹੋ ਜਾਂਦੀਆਂ ਸਾਰੀਆਂ ਦੁਕਾਨਾਂ। ਹੂੰ
ਇੱਥੇ ਸ਼ਹਿਰ ਦੇ ਲੋਕ, ਸ਼ਹਿਰ ਦੀਆਂ ਖਾਸ ਕਰ ਸਾਡੀਆਂ ਬੀਬੀਆਂ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਤਾਵਾਂ ਰਾਤ ਨੂੰ, ਦਿਨੇ ਦਿਨੇ ਵੀ, ਸਵੇਰੇ ਵੀ ਸੈਰ ਲਈ ਨਹੀਂ ਨਿਕਲਦੀਆਂ।
ਹੂੰ
ਦਿਨੇ ਜਾਂ ਸ਼ਾਮ ਨੂੰ ਮੰਦਿਰ, ਗੁਰਦੁਆਰਾ ਸਾਹਿਬ, ਮਸਜਿਦ, ਚਰਚ 'ਚ ਜਾ ਕੇ ਉਹ ਮੱਥਾ ਨਹੀਂ ਟੇਕ ਸਕਦੀਆਂ।
ਹੂੰ
ਕਿਉਂ ਨਹੀਂ ਟੇਕ ਸਕਦੀਆਂ? ਕਿਉਂਕਿ ਜੇ ਇੱਥੋਂ ਲੰਘਣਗੀਆਂ, ਨਾਲ ਦੀ ਗਲੀ ਚੋਂ ਇੱਕ ਨਸ਼ੇੜੀ ਮੋਟਰਸਾਈਕਲ ਤੇ ਆਊਗਾ, ਕਿਸੇ ਨੇ ਨੱਕ ਚੋਂ ਖਿੱਚ ਲੈਣਾ ਬਾਲੀ, ਕਿਸੇ ਨੇ ਕੰਨ ਪੱਟ ਦੇਣਾ, ਕਿਸੇ ਨੇ ਉਂਗਲ ਵੱਢ ਦੇਣੀ, ਉਂਗਲ ਵੱਢ ਕੇ ਖੋਹ ਲੈਣਾ, ਕਿਸੇ ਨੇ ਪਰਸ ਖਿੱਚ ਲੈਣਾ।
ਹੂੰ
ਵਾਰਦਾਤ ਤੇ ਵਾਰਦਾਤ ਡੇਲੀ ਹੋ ਰਹੀ ਹੈ। ਲੋਕਾਂ ਦੇ ਮੋਟਰਸਾਈਕਲ, ਲੋਕਾਂ ਦੇ ਸਕੂਟਰ ਉਹਨਾਂ ਦੇ ਘਰਾਂ ਦੇ ਬਾਹਰ ਚੋਰੀ ਹੋ ਰਹੀ ਹੈ।
ਹੂੰ
ਜਦੋਂ ਚੋਰ ਵੀ, ਜਿਹੜਾ ਇੰਟਰਸਟਿੰਗ ਇੰਟਰਸਟਿੰਗ ਚੀਜ਼ ਇਹ ਹੈ ਕਿ ਚੋਰ ਫੜਿਆ ਜਾਂਦਾ,
ਹੂੰ
ਉਹਨੂੰ ਥਾਣੇ ਲਿਜਾਇਆ ਜਾਂਦਾ ਤੇ ਉੱਥੇ ਥਾਣੇ 'ਚ ਜਿਹੜਾ ਸ਼ਿਕਾਇਤਕਰਤਾ ਹੁੰਦਾ, ਥਾਣੇਦਾਰ ਉਹਨਾਂ ਨੂੰ ਕਹਿੰਦਾ, ਤਾੜਦਾ ਪਹਿਲਾਂ ਸ਼ਿਕਾਇਤਕਰਤਾ ਨੂੰ ਕਿ ਭਾਈ ਆਪਣੀ ਸ਼ਿਕਾਇਤ ਤੂੰ ਵਾਪਸ ਲੈ ਲੈ।
ਹੂੰ ਹੂੰ
ਉਹ ਜਦੋਂ ਮੰਨੇ ਨਾ, ਫਿਰ ਉਹ ਚੋਰ ਤੋਂ ਸੱਤਰ ਹਜ਼ਾਰ ਲੱਖ ਰੁਪਈਆ ਲੈ ਲੈਂਦਾ, ਉਹਦੇ ਵਿੱਚੋਂ ਤੀਹ ਚਾਲੀ ਹਜ਼ਾਰ ਰੁਪਈਆ ਉਹ ਸ਼ਿਕਾਇਤਕਰਤਾ ਨੂੰ ਦੇ ਦਿੰਦਾ ਕਿ ਰਾਜੀਨਾਮਾ ਕਰ ਲਓ।
ਹੂੰ ਹੂੰ
ਐਫ ਆਈ ਆਰ ਦਰਜ ਨਹੀਂ ਹੁੰਦੀ।
ਤੁਹਾਡੇ ਕੋਲ ਐਗਜ਼ਾਮਪਲ ਹੈ ਕੋਈ ਇਹਦਾ, ਪ੍ਰੂਫ ਹੈ ਕੋਈ?
ਹਾਂ, ਚਾਰ ਚਾਰ ਚੋਰੀਆਂ ਇੱਕ ਦਿਨ ਫੜੀਆਂ ਗਈਆਂ ਸੀਗੀਆਂ ਸ਼ਾਮ ਨੂੰ, ਤੇ ਤੇ ਉਹ ਉੱਥੇ ਦਾ ਐਸ ਐਚ ਓ ਫੜ ਕੇ ਹੀ ਨਹੀਂ ਰਾਜੀ ਸੀਗਾ।
ਹੂੰ ਹੂੰ ਤਾਂ ਹੋਰ ਕੀ ਕਰਨਾ ਚਾਹੋਗੇ? ਮੰਨ ਲਓ ਇੱਕ ਲਾਅ ਐਂਡ ਆਰਡਰ ਦਾ ਹੋ ਗਿਆ, ਹੋਰ ਚਾਰ ਕੰਮ ਕਿਹੜੇ ਹੋਣਗੇ ਤੁਹਾਡੇ?
ਮੈਂ ਤਾਂ ਮੈਂ ਹੋਰ ਅਸੀਂ ਹੁਣ ਸਹਿਚਾਰ ਗਵਰਨਮੈਂਟ ਆਫ ਇੰਡੀਆ ਦੇ ਬਹੁਤ ਸਾਰੇ ਵਜ਼ੀਰਾਂ ਨਾਲ ਬਣਿਆ ਹੋਇਆ। ਹੁਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਐਮਪੀ ਦੀ ਟੈਨਿਓਰ ਖਤਮ ਹੋਈ ਹੈ, ਉੱਥੇ ਰਿਲੇਸ਼ਨਸ ਹੈਗੇ ਆ ਤੇ ਉੱਥੇ ਅਸੀਂ ਜਾ ਕੇ ਇੱਥੇ ਇੱਕ ਪ੍ਰੋਜੈਕਟ ਰਿਪੋਰਟ ਤਿਆਰ ਕਰਾਂਗੇ।
ਹੂੰ ਹੂੰ
ਇੱਕ ਮਲਟੀ ਸਪੈਸ਼ਲਿਟੀ ਛੋਟਾ ਹਸਪੀਟਲ, ਆਪਾਂ ਛੋਟੇ ਹਸਪੀਟਲ ਦੀ ਮੰਗ ਕਰਾਂਗੇ ਜਿੱਥੇ ਤੀਹ ਪੈਂਤੀ ਬੈੱਡ ਹੋਣ।
ਹੂੰ
ਤੀਹ ਪੈਂਤੀ ਬੈੱਡਸ ਦੇ ਹਸਪੀਟਲ ਦਾ ਇੱਕ ਮਾਡਲ ਤਿਆਰ ਕਰਾਂਗੇ।
ਉੱਥੇ ਸੈਂਟਰ ਨੂੰ ਦਿਖਾਵਾਂਗੇ ਕਿ ਉਸ ਹਸਪੀਟਲ ਵਿੱਚੋਂ ਕਿੰਨਾ ਕੁ ਰੈਵਨਿਊ ਕਿੰਨੇ ਸਾਲਾਂ 'ਚ ਆਉਣਾ ਸ਼ੁਰੂ ਹੋਊਗਾ ਤੇ ਜਿਹੜੀ ਕਾਸਟ ਆਫ ਇਨਫਰਾਸਟ੍ਰਕਚਰ ਹੈ, ਜਿਹੜੀ ਵਨ ਟਾਈਮ ਉਹਦੇ ਤੇ ਲਾਗਤ ਲੱਗਣੀ ਹੈ, ਉਹ ਕਿੰਨੇ ਕੁ ਦਿਨ ਦੇਰ 'ਚ ਰਿਕਵਰ ਹੋਊਗੀ ਤੇ ਉਹ ਹਸਪੀਟਲ ਇੱਥੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਅਸੀਂ ਹਾਇਰ ਐਜੂਕੇਸ਼ਨ ਮੰਤਰੀ ਸਾਹਿਬ ਕੋਲੇ ਜਾ ਕੇ ਉਹਨਾਂ ਤੋਂ ਇੱਕ ਇੱਥੇ ਕਾਲਜ ਜਾਂ ਯੂਨੀਵਰਸਿਟੀ ਦੀ ਮੰਗ ਰੱਖਾਂਗੇ। ਪੰਜਾਬ ਦੇ ਪੰਥ ਜੇ ਦੇ ਜਿਹੜੇ ਮੁੱਦੇ ਹੈਗੇ ਆ, ਅੱਜ ਆਪਾਂ ਸੜਕਾਂ ਤੇ ਤੁਰੇ ਫਿਰਦੇ ਆ, ਕਦੀ ਕਿਤੇ ਧਰਨਾ ਲਾਤਾ, ਕਦੀ ਕੁਛ ਕਰਤਾ, ਕਦੀ ਕੁਛ ਕਰਤਾ, ਇਹ ਸਾਰੇ ਮਸਲੇ ਆਪਾਂ ਵਿਧਾਨ ਸਭਾ 'ਚ ਜ਼ੋਰ ਸ਼ੋਰ ਨਾਲ ਚੁੱਕਾਂਗੇ। ਇਹ ਦਿੱਲੀ ਵਾਲਿਆਂ ਦੀ ਬੇਇੱਜ਼ਤੀ ਕਰਾਵਾਂਗੇ, ਨੈਸ਼ਨਲ ਹੈਡਲਾਈਨਸ ਬਣਾਵਾਂਗੇ। ਠੀਕ ਹੈ, ਬਹੁਤ ਕੰਮ ਨੇ ਇੱਥੇ ਕਰਨ ਵਾਲੇ, ਪਰ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੁੰਦਾ ਹੈ, ਉਹ ਆਪ ਦੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਹੁੰਦਾ। ਹੁਣ ਤੁਸੀਂ ਆਪਦੇ ਘਰ ਰਹਿੰਦੇ ਹੋ, ਤੁਹਾਡਾ ਵਿਆਹ ਹੋਇਆ ਹੋਣਾ, ਤੁਹਾਡੇ ਬੱਚੇ ਹੋਣਗੇ, ਜੇ ਤੁਹਾਡੇ ਘਰੇ ਤੁਹਾਡੇ ਬੱਚੇ ਸੁਰੱਖਿਅਤ ਨਾ, ਸੋ ਜਦੋਂ ਜਦੋਂ ਹੋ ਜਾਊਗਾ ਤੇ ਫੇਰ ਤੁਸੀਂ ਵੀ ਸਾਡੀ ਟੀਮ 'ਚ ਆਇਓ ਜਦੋਂ ਆਪਾਂ ਐਮ ਐਲ ਏ ਬਣ ਜਾਵਾਂਗੇ।
ਇਹ ਵਿਆਹ ਜੇ ਹੋਣਾ ਸਾਡਾ। ਹੂੰ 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 ਹਾਂਜੀ।
ਤੇ ਅੱਜ ਕੱਲ੍ਹ ਪੰਜਾਬ 'ਚ ਰਵਾਇਤ ਹੈ ਕਿ ਜਦੋਂ ਐਮ ਐਲ ਏ ਕੋਈ ਬਣਦਾ ਹੈ ਤੇ ਉਹਦਾ ਤੇ ਉਹਦੇ ਨਾਲਦਿਆਂ ਦਾ ਵਿਆਹ ਹੋ ਜਾਂਦਾ।
ਹੂੰ ਹਾਂ,
ਤੇ ਜੇ ਤੁਸੀਂ ਤੁਸੀਂ ਜੇ ਤੁਸੀਂ ਜੇ ਹਾਂਜੀ ਸਾਰਿਆਂ ਦਾ, ਤੇ ਖੁਸ਼ਕਿਸਮਤੀ ਨੇ ਇਹ ਬੰਦੇ ਜਿਹੜਾ ਇਹਨਾਂ
ਕੈਬਨਿਟ ਮੰਤਰੀਆਂ ਦਾ ਹੋਇਆ ਦੋ ਦਾ। ਹਾਂ, ਫਿਰ ਤੁਸੀਂ ਐਮਐਲਏ ਬਣ ਕੇ ਵਿਆਹ ਕਰਾਉਣਾ?
ਨਹੀਂ, ਜਿਹੜੇ ਮੇਰੇ ਨਾਲ ਵਿਚਰਦੇ ਨੇ ਲੋਕ, ਉਹ ਤਾਂ ਸਾਰੇ ਪੋਲਿਟਿਕਸ ਦੇ ਖਿਲਾਫ ਹੈਗੇ ਆ।
ਹੂੰ ਹੂੰ
ਉਹਨਾਂ ਚੋਂ ਤਾਂ ਮੇਰੇ ਪਰਿਵਾਰਾਂ ਚੋਂ, ਮੇਰੇ ਪਰਿਵਾਰ ਦੇ ਫੈਮਿਲੀ ਫਰੈਂਡਸ ਚੋਂ ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਪੋਲਿਟਿਕਸ 'ਚ ਹੋਵਾਂ।
ਹੂੰ
ਸਾਰੇ ਮੇਰੇ ਫਾਦਰ ਸਾਹਿਬ ਦੇ ਮਿੱਤਰ, ਮੇਰੇ ਮਾਤਾ ਜੀ ਦੇ ਜਿੰਨੇ ਵੀ ਸਕੂਲ ਦੇ ਕਾਲਜ ਦੇ ਮਿੱਤਰ ਨੇ, ਉਹਨਾਂ ਦੇ ਭੈਣ ਭਰਾ ਹੈਗੇ ਨਾ, ਕਿਸੇ ਕਿਸੇ ਕੋਈ ਨਹੀਂ, ਕੋਈ ਸਾਰੇ ਸੋਚਦੇ ਨੇ ਕਿ ਇਹ ਸਭ ਤੋਂ ਮਾੜੀ ਚੀਜ਼ ਹੈ।
ਹੂੰ ਕੋਈ ਤੁਹਾਡੇ ਨਾਲ ਸਹਿਮਤ ਨਹੀਂ ਪੋਲਿਟਿਕਸ 'ਚ ਆਉਣ ਬਾਰੇ? ਹੂੰ ਫਿਰ ਮਨਾਇਆ ਕਿਵੇਂ ਘਰਦਿਆਂ ਨੂੰ, ਕਿਵੇਂ ਮਨਾਇਆ? ਮਾਨ ਸਾਹਿਬ ਨੇ ਕਿਹਾ
ਨਹੀਂ, ਮੇਰੇ ਘਰਦਿਆਂ ਨੇ, ਮੈਂ ਤੁਹਾਨੂੰ ਦੱਸਿਆ ਸੀ ਨਾ, ਕਿਹਾ ਸੀਗਾ ਜਦੋਂ ਤੁਸੀਂ ਆਪਦੇ ਪੈਰਾਂ ਤੇ ਖੜ ਜਾਓਗੇ, ਜਦੋਂ ਤੁਹਾਡੀ ਆਪ ਦੀ ਕਮਾਈ।
ਨਹੀਂ, ਜਿਵੇਂ ਮੰਨ ਲਓ ਤੁਹਾਡੇ ਨਾਲ ਘਰ ਦੇ ਤੁਸੀਂ ਕਹਿੰਦੇ ਹੋ ਸਹਿਮਤ ਨਹੀਂ ਹੈਗੇ, ਮੇਰੇ ਨਾਲ ਕੋਈ ਸਹਿਮਤ ਨਹੀਂ ਹੈ, ਉਹਨਾਂ ਨੂੰ ਆਏ ਆ ਵੀ ਮੈਂ ਪੋਲਿਟਿਕਸ 'ਚ ਨਾ ਆਵਾਂ, ਪਰ ਮਾਨ ਸਾਹਿਬ ਨੇ ਕਿਹਾ ਫਿਰ ਉਹਨਾਂ ਨੂੰ?
ਨਹੀਂ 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 ਐ ਨਹੀਂ ਐ ਨਹੀਂ ਕਿਹਾ। ਮਾਨ ਸਾਹਿਬ ਨੇ ਕਦੀ ਵੀ ਸਾਨੂੰ ਕੋਈ ਵੀ ਚੀਜ਼ ਕਰਨ ਨੂੰ ਨਹੀਂ ਕਿਹਾ।
ਹੂੰ
ਉਹਨਾਂ ਨੇ ਕਦੀ ਕਿਸੇ ਨੂੰ ਨਹੀਂ ਆਖਿਆ ਕਿ ਤੁਸੀਂ ਇਹ ਕੰਮ ਕਰਨਾ।
ਹੂੰ ਯਾਨੀ ਕਿ ਰੋਕਿਆ ਨਹੀਂ ਘਰਦਿਆਂ ਨੇ।
ਮੈਨੂੰ ਕਿਸੇ ਨੇ ਨਹੀਂ ਰੋਕਿਆ।
ਹੂੰ
ਉਹਨਾਂ ਨੇ ਬਸ ਮੇਰੇ ਘਰਦਿਆਂ ਨੇ ਇਹ ਕਿਹਾ ਹੈ ਕਿ ਜਦੋਂ ਤੁਸੀਂ ਆਪਦੇ ਪੈਰਾਂ ਤੇ ਖੜ ਜਾਓਗੇ ਗੋਬਿੰਦ, ਤੇ ਤੁਸੀਂ ਆਪ ਦੀ ਕਮਾਈ ਕਰਨ ਲੱਗ ਜਾਓਗੇ ਤੇ ਤੁਸੀਂ ਆਪ ਦਾ ਘਰ-ਬਾਰ ਆਪ ਚਲਾ ਸਕੋਗੇ, ਜਦੋਂ ਤੁਸੀਂ ਇੰਡੀਪੈਂਡੈਂਟ ਹੋ ਜਾਓਗੇ, ਫਿਰ ਤੁਹਾਡੀ ਮਰਜ਼ੀ ਹੈ ਤੁਸੀਂ ਆਪਦੀ ਜ਼ਿੰਦਗੀ ਨਾਲ ਕੀ ਕਰੋਗੇ।
ਹੂੰ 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 ਤਾਂ ਕੀ ਲੱਗਦਾ ਹੈ?
ਪਰ ਉਹਨਾਂ ਨੇ ਐਡਵਾਈਸ ਕੀਤਾ ਕਿ ਇਹ ਲਾਈਨ ਚੰਗੀ ਲਾਈਨ ਨਹੀਂ ਹੈਗੀ, ਤੁਸੀਂ
ਹੂੰ ਕਹਿੰਦੇ ਪੱਬ ਬੋਚ ਬੋਚ ਕੇ ਧਰਨੇ ਪੈਂਦੇ ਨੇ ਰਾਜਨੀਤੀ ਦੇ ਵਿੱਚ, ਤਾਂ ਸਭ ਤੋਂ ਔਖਾ ਕੰਮ ਹੈ।
ਬਹੁਤ ਔਖਾ ਕੰਮ ਹੈ, ਸਭ ਤੋਂ ਔਖਾ। ਆਹ ਦੇਖੋ ਚਾਹ ਪੀ ਰਿਹਾ, ਗਲਾ ਪੂਰਾ ਬੈਠਿਆ ਹੋਇਆ ਤੇ ਬਹੁਤ ਔਖਾ ਕੰਮ।
ਹੂੰ ਹੂੰ ਐਲੀਗੇਸ਼ਨ ਵੀ ਲੱਗਦੇ ਰਹਿੰਦੇ ਨੇ ਪੋਲੀਟੀਸ਼ੀਅਨਾਂ ਦੇ। ਸਭ ਤੋਂ ਜ਼ਿਆਦਾ ਮੈਂ ਕਹਿੰਦਾ ਜੇ ਪੋਲੀਟੀਸ਼ਨ ਹੀ ਨਿਸ਼ਾਨੇ ਤੇ ਆਉਂਦੇ ਨੇ, ਭਾਵੇਂ ਕਿਸੇ ਦੇ ਲਾ ਲਈਏ।
ਅਸੀਂ ਤਾਂ ਲਾਉਣ ਵਾਲਿਆਂ ਚੋਂ ਹੈਗੇ ਆ, ਸਾਡੇ ਤੇ ਤਾਂ ਬਹੁਤ ਘੱਟ ਲੱਗਦੇ ਆ ਐਲੀਗੇਸ਼ਨ।
ਹੂੰ ਤੁਹਾਡੇ ਤੇ ਵੀ ਵਿਰਸਾ ਸਿੰਘ ਵਲਟੋਹਾ ਨੇ ਤੁਹਾਡੇ ਨਾਨਾ ਜੀ ਤੇ ਕਿਹਾ ਲਾਇਆ ਸੀ, ਪਿਛਲੀ ਵਾਰ ਐਲੀਗੇਸ਼ਨ ਲਾਇਆ ਸੀ।
ਤੇ ਵਿਰਸਾ ਸਿੰਘ ਵਲਟੋਹਾ ਦਾ ਜਵਾਬ ਵੀ ਤਾਂ ਨਾਨਾ ਜੀ ਨੇ ਫਿਰ ਦੇਤਾ ਨਾ, ਉਹਨਾਂ ਨੇ ਕਹਿਤਾ ਕਿ ਲੋਮੜੀ ਜੀ ਹੈ ਤੇ ਲੋਮੜੀਆਂ ਦੀ ਆਪਾਂ ਕਿਉਂ ਗੱਲ ਕਰਦੇ।
ਹੂੰ ਹੂੰ ਕੀ ਲੱਗਦਾ ਕੀ ਹੈ ਤੁਹਾਨੂੰ, ਲੋਕਾਂ ਦਾ ਕੀ ਰਿਸਪੌਂਸ ਹੈ ਇਸ ਵਾਰ ਤੁਹਾਡੇ ਪ੍ਰਤੀ? ਵਿਰੋਧੀਆਂ ਨਾਲ ਇੰਟਰਵਿਊ ਕਰਕੇ ਆਏ, ਉਹ ਕਹਿੰਦੇ ਅਸੀਂ ਜਿੱਤ ਰਹੇ ਹਾਂ।
ਮੁਬਾਰਕਬਾਦ ਹੈ, ਜੇ ਉਹ ਜਿੱਤ ਜਾਣਗੇ ਫਿਰ ਮੈਂ ਉਹਨਾਂ ਨੂੰ ਕਹੂੰਗਾ ਕੰਗ੍ਰੈਚੁਲੇਸ਼ਨ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕੋਸ਼ਿਸ਼ ਕਰ ਰਿਹਾ ਯਾਰ, ਮੈਂ ਬਹੁਤ ਕੋਸ਼ਿਸ਼ ਕਰ ਰਿਹਾ।
ਕੋਸ਼ਿਸ਼ ਕਰ ਰਹੇ ਹੋ, ਦਾਅਵਾ ਨਹੀਂ ਕਰਦੇ?
ਹਾਂਜੀ, ਨਹੀਂ, ਦਾਅਵਾ ਨਹੀਂ ਕਰ ਸਕਦਾ ਮੈਂ, ਕਿਉਂਕਿ ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ ਤਦ ਤੱਕ ਹੰਕਾਰ ਕਰਨਾ ਮੈਂ ਸਮਝਦਾ ਠੀਕ ਨਹੀਂ ਹੈਗਾ।
ਦਾਅਵਾ ਨਹੀਂ ਕਰਦੇ? ਹੂੰ ਹੂੰ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you. Waheguru Khalsa, Waheguru ji ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।